ਮੁਫ਼ਤ ਬਿਜਲੀ ਸਕੀਮ, ਘਰੇਲੂ ਖਪਤਕਾਰਾਂ ਨੇ ਮੀਟਰਾਂ ਦੀ ਗਿਣਤੀ ਵੀ ਵਧਾ ਦਿੱਤੀ ਹੈ। ਜੁਲਾਈ 2024 ਤੱਕ ਕਿੰਨੇ ਲੱਖ ਮੀਟਰ ਲੱਗੇ ਨੇ ਔਰ ਪਿਛਲੇ 10 ਸਾਲਾਂ ਦਾ ਅੰਕੜਾ ਕੀ ਬੋਲਦਾ ਹੈ? ਹਾਲਾਂਕਿ ਇਹ ਸਕੀਮ ਮੁਫ਼ਤ ਬਿਜਲੀ ਦੀ ਪਹਿਲਾਂ ਤੋਂ ਹੀ ਲਾਗੂ ਸੀ, ਪਹਿਲੀਆਂ ਸਰਕਾਰਾਂ ਵੇਲੇ ਵੀ, ਪਰ aam aadmi party ਦੀ ਸਰਕਾਰ ਨੇ ਇਸ ਵਿੱਚ ਹੋਰ ਅਗਲੇ ਕਦਮ ਪੁੱਟਦਿਆਂ ਹੋਇਆਂ ਹੋਰ ਵਾਧਾ ਕਰ ਦਿੱਤਾ। ਹਾਲਾਂਕਿ aam aadmi party ਦੀ ਸਰਕਾਰ ਦੇ ਵੱਖ-ਵੱਖ ਇਸ਼ਤਿਹਾਰਾਂ ਦੇ ਵਿੱਚ ਤਾਂ 90% ਘਰੇਲੂ ਖਪਤਕਾਰਾਂ ਦੇ ਬਿਜਲੀ ਬਿੱਲ ਜ਼ੀਰੋ ਦੱਸੇ ਜਾਂਦੇ ਨੇ, ਪਰ ਫਿਰ ਵੀ ਇੱਕ ਅੰਕੜੇ ਤੇ ਝਾਤ ਮਾਰੀਏ ਤਾਂ 80 ਤੋਂ 85% ਤਾਂ ਘੱਟੋ ਘੱਟ ਅਜਿਹੇ ਘਰ ਹੋਣਗੇ ਜਿੱਥੇ ਮੁਫ਼ਤ ਬਿਜਲੀ ਸਕੀਮ ਦਾ ਲਾਭ ਲਿਆ ਜਾ ਰਿਹਾ। ਹਾਲਾਂਕਿ ਜਿਹੜੇ ਯੂਨਿਟ ਨੇ ਉਹ 300 ਤੋਂ ਵੱਧ ਪ੍ਰਤੀ ਮਹੀਨਾ ਨਾ ਬਲ ਜਾਣ, ਤਾਂ ਇਸੇ ਦੇ ਕਰਕੇ ਹੀ ਇੱਕ ਮੀਟਰ ਹੋਰ ਲਵਾਏ ਜਾਣ ਦਾ ਜਿਹੜਾ ਰਸਤਾ ਲੋਕਾਂ ਨੇ ਇਖਤਿਆਰ ਕੀਤਾ, ਉਸ ਦੇ ਨਾਲ ਇੱਕ ਘਰ ਦੇ ਵਿੱਚ 2-2 ਮੀਟਰ ਲੱਗੇ ਨੇ। ਪੰਜਾਬੀ ਟ੍ਰਿਬਿਊਨ ਦੇ ਵਿੱਚ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਛਪੀ ਰਿਪੋਰਟ ਦੇ ਹਵਾਲੇ ਨਾਲ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਕਿ ਕਿੰਨੇ ਮੀਟਰ ਹੁਣ ਤੱਕ ਹੋਂਦ ਵਿੱਚ ਆਏ ਨੇ। ਔਰ ਇਸ ਦੇ ਨਾਲ ਇੱਕ ਦਿਲਚਸਪ ਗੱਲ ਜਾਂ ਕਹਿ ਲਈਏ ਕਿ ਹੈਰਾਨ ਕਰਦੀ ਗੱਲ ਵੀ ਹੈ ਕਿ ਘਰ ਇੱਕ ਹੈ ਪਰ ਮੀਟਰ ਦੋ ਦੋ ਨੇ, ਤੇ ਇਸ ਦਾ ਮਤਲਬ ਇਹ ਹੈ ਕਿ ਇੱਕ ਘਰ ਦੇ ਵਿੱਚ ਹੀ ਦੋ ਪਰਿਵਾਰ ਬਣ ਗਏ ਨੇ, ਕਿਉਂਕਿ ਦੋ ਵੱਖੋ ਵੱਖਰੇ ਨਾਮ ਦੇ ਉੱਤੇ ਕਨੈਕਸ਼ਨ ਆ ਜਿਹੜੇ ਲੈਣੇ ਪੈਂਦੇ। ਹਾਲਾਂਕਿ ਇੱਕ ਸਮਾਂ ਇਹ ਵੀ ਆਇਆ ਸੀ ਜਦੋਂ ਸਰਕਾਰ ਨੂੰ ਇਸ ਦੇ ਉੱਤੇ ਰੋਕ ਲਾਉਣੀ ਪਈ ਸੀ ਕਿ ਨਵੇਂ ਕਨੈਕਸ਼ਨਾਂ ਦੀਆਂ ਜਿਹੜੀਆਂ ਅਰਜ਼ੀਆਂ ਧੜਾ ਧੜ ਆ ਰਹੀਆਂ ਸਨ, ਉਹਨਾਂ ਨੂੰ ਰੋਕ ਦਿੱਤਾ ਜਾਵੇ। ਇਸ ਕਰਕੇ ਬਹੁਤ ਸਾਰੇ ਲੋਕਾਂ ਦੇ ਨਵੇਂ ਕਨੈਕਸ਼ਨ ਲੱਗੇ ਵੀ ਨਹੀਂ ਔਰ ਕਈਆਂ ਦੀਆਂ ਅਰਜ਼ੀਆਂ ਪ੍ਰਵਾਨ ਵੀ ਹੋਈਆਂ। ਤੇ ਹੁਣ ਖਬਰ ਕੀ ਹੈ, ਵਿਸਥਾਰ ਨਾਲ ਦੱਸਦੇ ਹਾਂ। ਮੁਫਤ ਦੇ ਲਾਭ ਖਾਤਰ ਇੱਕ ਘਰ 'ਚ ਬਿਜਲੀ ਮੀਟਰ ਦੋ ਦੋ ਲੱਗੇ ਨੇ। ਜੁਲਾਈ 2024 ਤੱਕ ਪੰਜਾਬ 'ਚ 7.29 ਲੱਖ ਨਵੇਂ ਮੀਟਰ ਕਨੈਕਸ਼ਨ ਲੱਗ ਚੁੱਕੇ ਨੇ, ਯਾਨੀ ਕਿ 7,29,000 ਜੇਕਰ ਨਵੇਂ ਕਨੈਕਸ਼ਨ ਲੱਗੇ ਨੇ ਤਾਂ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਲੱਖ ਮੀਟਰਾਂ ਦੀ ਗਿਣਤੀ ਔਰ ਇੱਕ ਪਿੰਡ ਦੇ ਵਿੱਚ ਕਿੰਨੇ ਘਰ ਨੇ ਔਰ ਉਹਨਾਂ ਘਰਾਂ ਦੇ ਵਿੱਚੋਂ ਕਿੰਨੇ ਘਰਾਂ ਦੇ 2-2 ਮੀਟਰ ਨੇ। ਹਾਲਾਂਕਿ ਇਹ ਨਹੀਂ ਕਿਹਾ ਜਾ ਸਕਦਾ ਕਿ ਹਰੇਕ ਪਿੰਡ ਦੇ ਵਿੱਚ ਹਰੇਕ ਹੀ ਘਰ ਦੇ ਵਿੱਚ 2-2 ਮੀਟਰ ਲੱਗ ਗਏ, ਪਰ ਜਿਹੜੇ ਘਰਾਂ ਵਿੱਚ 2-2 ਮੀਟਰ ਲੱਗੇ ਉਸ ਮੁਤਾਬਕ ਇਹ ਅੰਕੜਾ ਕਾਫੀ ਜ਼ਿਆਦਾ ਵੱਧ ਚੁੱਕਾ। ਪਾਵਰਕਾਮ ਦੇ ਫੀਲਡ ਦਫ਼ਤਰਾਂ 'ਚ ਹਰ ਦਿਨ ਨਵੇਂ ਬਿਜਲੀ ਕਨੈਕਸ਼ਨਾਂ ਲਈ ਹਜ਼ਾਰਾਂ ਦਰਖਾਸਤਾਂ ਪੁੱਜ ਰਹੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਲੱਗਦਾ ਜਿਵੇਂ ਸਮੁੱਚੇ ਪੰਜਾਬ 'ਚ ਹੀ ਘਰਾਂ ਦੀ ਵੰਡ ਹੋ ਗਈ ਹੋਵੇ। ਹਾਲਾਂਕਿ ਹਕੀਕਤ 'ਚ ਅਜਿਹਾ ਕੁਝ ਨਹੀਂ, ਪਰ ਜ਼ੀਰੋ ਬਿੱਲਾਂ ਕਰਕੇ ਖਪਤਕਾਰ ਇੱਕੋ ਘਰ 'ਚ 2-2 ਮੀਟਰ ਲਗਵਾਉਣ ਦੇ ਲਈ ਰਾਹ ਲੱਭ ਰਹੇ ਨੇ। aam aadmi party ਦੀ ਸਰਕਾਰ ਨੇ 1 ਜੁਲਾਈ 2022 ਤੋਂ ਪ੍ਰਤੀ ਮਹੀਨਾ 300 ਯੂਨਿਟ ਮੁਫਤ ਬਿਜਲੀ ਦੇਣ ਦਾ ਐਲਾਨ ਕੀਤਾ ਹੋਇਆ ਫੈਸਲਾ ਲਾਗੂ ਕਰ ਦਿੱਤਾ। ਜਿਨ੍ਹਾਂ ਘਰਾਂ ਦੀ ਬਿਜਲੀ ਦੀ ਖਪਤ 300 ਯੂਨਿਟ ਤੋਂ ਜ਼ਿਆਦਾ ਸੀ, ਉਹਨਾਂ ਮੁਫਤ ਦੀ ਬਿਜਲੀ ਲਈ ਇੱਕੋ ਘਰ ਦੀ ਚਾਰ ਦੀਵਾਰੀ ਅੰਦਰ ਇੱਕ ਇੱਕ ਹੋਰ ਬਿਜਲੀ ਕਨੈਕਸ਼ਨ ਚਾਲੂ ਕਰਵਾ ਲਿਆ। ਅਜਿਹਾ ਕਰਕੇ ਬਹੁਤੇ ਪਰਿਵਾਰਾਂ ਨੇ ਇੱਕੋ ਘਰ 'ਚ 600 ਯੂਨਿਟ ਪ੍ਰਤੀ ਮਹੀਨਾ ਦਾ ਲਾਭ ਲੈਣਾ ਸ਼ੁਰੂ ਕਰ ਦਿੱਤਾ। ਪੰਜਾਬ ਵਿੱਚ ਘਰੇਲੂ ਬਿਜਲੀ ਦੇ ਕਨੈਕਸ਼ਨ ਜੁਲਾਈ 2024 ਤੱਕ 80.14 ਲੱਖ ਹਨ, ਜਦਕਿ 2014-15 ਵਿੱਚ ਇਹ ਕਨੈਕਸ਼ਨ 60 ਲੱਖ ਦੇ ਕਰੀਬ ਹੁੰਦੇ ਸਨ। aam aadmi party ਦੇ ਕਾਰਜਕਾਲ ਵਾਲੇ ਵਰ੍ਹੇ ਦੌਰਾਨ, ਯਾਨੀ ਕਿ 2022 ਤੋਂ 23 ਤੋਂ ਲੈ ਕੇ ਜੁਲਾਈ 2024 ਤੱਕ ਪੰਜਾਬ ਵਿੱਚ 7.29 ਹਜ਼ਾਰ ਜਿਹੜਾ ਲੱਖ ਘਰੇਲੂ ਬਿਜਲੀ ਦੇ ਨਵੇਂ ਕਨੈਕਸ਼ਨ ਲੱਗ ਚੁੱਕੇ ਨੇ, ਯਾਨੀ ਕਿ 7,29,000 ਨਵੇਂ ਕਨੈਕਸ਼ਨ ਲੱਗੇ ਨੇ। ਜਦੋਂ ਜੁਲਾਈ 2022 ਚ ਮੁਫਤ ਯੂਨਿਟ ਦਾ ਫੈਸਲਾ ਲਾਗੂ ਹੋਇਆ ਤਾਂ ਉਸ ਵਿੱਤੀ ਵਰ੍ਹੇ ਦੌਰਾਨ ਸੂਬੇ ਵਿੱਚ ਵੀ ਲਗਭਗ 3.5 ਲੱਖ ਤੋਂ ਵੱਧ ਕਨੈਕਸ਼ਨ ਆ ਜਿਹੜੇ ਨਵੇਂ ਜਾਰੀ ਹੋਏ ਸਨ, ਜਿਸ ਨੇ ਪੁਰਾਣੇ ਵਰ੍ਹਿਆਂ ਦਾ ਰਿਕਾਰਡ ਤੋੜ ਦਿੱਤਾ ਸੀ। ਸਾਲ 2023-24 ਦੌਰਾਨ ਸੂਬੇ ਵਿੱਚ 2.62 ਲੱਖ ਨਵੇਂ ਕਨੈਕਸ਼ਨ ਜਾਰੀ ਹੋਏ, ਜਦਕਿ ਚਾਲੂ ਵਿੱਤੀ ਵਰ੍ਹੇ ਦੇ ਜੁਲਾਈ ਮਹੀਨੇ ਤੱਕ 1.1 ਲੱਖ ਨਵੇਂ ਕਨੈਕਸ਼ਨ ਜਾਰੀ ਹੋ ਚੁੱਕੇ ਸਨ। ਹੁਣ ਜੇਕਰ ਗੱਲ ਕਰੀਏ, ਜਦੋਂ ਵੀ ਕੋਈ ਚੋਣ ਹੁੰਦੀ ਹੈ ਉਦੋਂ ਪਾਰਟੀ ਮੈਨੀਫੈਸਟੋ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਹਰੇਕ ਪਾਰਟੀ ਦਾਅਵਾ ਕਰਦੀ ਹੈ, ਜਿਵੇਂ ਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਖਾਤੇ ਵਿੱਚ ਪਾਉਣ ਵਾਲੀ ਸਕੀਮ ਸੀ, ਬੇਸ਼ੱਕ ਪੰਜਾਬ ਸਰਕਾਰ ਇੱਥੇ ਲਾਗੂ ਨਹੀਂ ਕਰ ਪਾਈ, ਪਰ ਉਸੇ ਰੀਤ ਦੇ ਉੱਤੇ ਗੁਆਂਢੀ ਸੂਬਾ ਹਰਿਆਣਾ ਦੇ ਵਿੱਚ ਕਾਂਗਰਸ ਕੀ ਭਾਜਪਾ ਕੀ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਕੋਈ 2000, ਕੋਈ 2100 ਤੇ ਕੋਈ 2500 ਤੱਕ ਬੀਬੀਆਂ ਦੇ ਖਾਤੇ ਵਿੱਚ ਪਾਉਣ ਦੀ ਗੱਲ ਕਰ ਰਿਹਾ ਹੈ। ਹਾਲਾਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਇਸ ਸਕੀਮ ਨੂੰ ਲਾਗੂ ਹੋਣ ਦੀ ਗੱਲ ਕਹੀ ਜਾ ਰਹੀ ਹੈ, ਪਰ ਉੱਥੇ ਨਾਲ ਇਹ ਵੀ ਕਿਹਾ ਗਿਆ ਕਿ ਇੱਕ ਘਰ ਦੇ ਵਿੱਚ ਜੇ 2 ਜਾਂ 3 ਬੀਬੀਆਂ ਨੇ, ਕੁੜੀਆਂ ਨੇ ਜਿਨ੍ਹਾਂ ਦੀ ਉਮਰ 18 ਸਾਲ ਤੋਂ ਵੱਧ ਹੈ, ਤਾਂ ਉਹਨਾਂ ਦੇ ਵਿੱਚੋਂ ਇੱਕ ਹੀ ਔਰਤ ਹੈ ਜਿਹੜੀ ਉਹ ਲਾਭ ਲੈ ਸਕਦੀ ਹੈ, ਲਾਭਪਾਤਰੀ ਬਣ ਸਕਦੀ ਹੈ ਉਸ ਸਕੀਮ ਦਾ। ਹਾਲਾਂਕਿ ਚੋਣਾਂ ਤੋਂ ਪਹਿਲਾਂ ਇਸ ਤਰ੍ਹਾਂ ਨਹੀਂ ਕਿਹਾ ਜਾਂਦਾ, ਚੋਣਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਉਹ ਵੀ ਨਹੀਂ ਪੁਗਾਏ ਜਾ ਰਹੇ। ਤਾਂ ਬਿਜਲੀ ਮੁਫਤ ਦੀ ਜਿਹੜੀ ਸਕੀਮ ਹੈ ਉਹ ਬੇਸ਼ੱਕ ਪੁਗਾਈ ਜਾ ਰਹੀ ਹੈ, ਉਸ ਦੇ ਨਾਲ ਪਾਵਰਕਾਮ ਦੇ ਉੱਤੇ ਕਿੰਨਾ ਬੋਝ ਵੱਧ ਰਿਹਾ ਹੈ, ਇਸ ਗੱਲ ਦਾ ਵੀ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਪੰਜਾਬ ਸਰਕਾਰ ਵੀ ਕਰਜ਼ਾ ਚੁੱਕਣ ਦੇ ਲਈ ਮਜਬੂਰ ਹੈ। ਪੰਚਾਇਤੀ ਚੋਣਾਂ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਜਿਸ ਕਰਕੇ ਨਵੇਂ ਕਨੈਕਸ਼ਨ ਲੈਣ ਲਈ ਦਰਖਾਸਤਾਂ ਦੇ ਢੇਰ ਵਧਣ ਲੱਗੇ ਨੇ। ਮਾਲਵਾ ਖਿੱਤੇ ਦੇ ਇੱਕ ਸੀਨੀਅਰ ਅਧਿਕਾਰੀ ਨੇ ਇੱਥੋਂ ਤੱਕ ਦੱਸਿਆ ਕਿ ਇੱਕੋ ਘਰ 'ਚ ਹੁਣ ਦੋ ਦੋ ਨਹੀਂ ਬਲਕਿ 3 ਜਾਂ 4 ਕਨੈਕਸ਼ਨ ਵੀ ਨਵੇਂ ਲੱਗ ਰਹੇ ਨੇ। ਇਹ ਕਈ ਘਰਾਂ ਦੀ ਹਾਲਾਤ ਇਹ ਵੀ ਨੇ। ਪਾਵਰਕਾਮ ਨੂੰ ਘਰੇਲੂ ਬਿਜਲੀ ਤੋਂ ਸਾਲ 2024-25 ਦੌਰਾਨ 13,570 ਕਰੋੜ ਦੀ ਆਮਦਨ ਦਾ ਅਨੁਮਾਨ ਹੈ। ਜ਼ੀਰੋ ਬਿੱਲਾਂ ਦੇ ਲਾਭ ਲਈ ਖਪਤਕਾਰਾਂ ਵੱਲੋਂ ਕੱਢਿਆ ਗਿਆ ਨਵਾਂ ਫਾਰਮੂਲਾ ਸਰਕਾਰੀ ਖਜ਼ਾਨੇ ਦੇ ਉੱਤੇ ਬੋਝ ਹੋਰ ਵਧਾ ਰਿਹਾ ਹੈ। ਸਾਲ 2023-24 ਦੌਰਾਨ ਜ਼ੀਰੋ ਬਿੱਲਾਂ ਕਰਕੇ ਬਿਜਲੀ ਸਬਸਿਡੀ ਦਾ ਬਿੱਲ 7324 ਕਰੋੜ ਬਣਿਆ ਸੀ, ਜਦਕਿ ਚਾਲੂ ਵਿੱਤੀ ਸਾਲ ਦੌਰਾਨ ਇਹ ਬਿੱਲ 8800 ਕਰੋੜ ਰੁਪਏ ਨੂੰ ਵੀ ਪਾਰ ਕਰ ਸਕਦਾ ਹੈ। ਸਰਦੇ ਪੁੱਜਦੇ ਘਰਾਂ ਨੇ ਵੀ ਯੂਨਿਟ ਮਾਫੀ ਦਾ ਫਾਇਦਾ ਲੈਣ ਲਈ ਨਵੇਂ ਕਨੈਕਸ਼ਨ ਲੈ ਲਏ ਨੇ, ਜਦ ਗਰੀਬ ਲੋਕਾਂ ਦੇ ਘਰਾਂ ਵਿੱਚ ਤਾਂ ਮਸਾਂ ਹੀ ਪ੍ਰਤੀ ਮਹੀਨਾ 300 ਯੂਨਿਟ ਦੀ ਖਪਤ ਹੁੰਦੀ ਹੈ। ਜਿਸ ਘਰ ਵਿੱਚ ਇੱਕ ਤੋਂ ਵੱਧ ਹੋਰ ਰਸੋਈ ਹੈ ਤਾਂ ਉਹ ਵੱਖਰਾ ਘਰ ਮੰਨ ਕੇ ਕਨੈਕਸ਼ਨ ਜਾਰੀ ਕਰ ਦਿੰਦੇ ਨੇ। ਸੰਗਰੂਰ ਸਰਕਲ ਵਿੱਚ ਮਾਰਚ 2024 ਵਿੱਚ ਘਰੇਲੂ ਬਿਜਲੀ ਦੇ ਕਨੈਕਸ਼ਨਾਂ ਦਾ ਅੰਕੜਾ 3.5 ਲੱਖ ਸੀ, ਜਦ ਕਿ ਮਾਰਚ 2023 ਤੱਕ ਇਹ ਅੰਕੜਾ 2.99 ਲੱਖ ਸੀ। ਔਰ ਮਤਲਬ ਕਿ ਇੱਕੋ ਵਰ੍ਹੇ ਦੇ ਵਿੱਚ ਹੀ ਇਸ ਸਰਕਲ ਦੇ ਵਿੱਚ ਹੀ 75,000 ਨਵੇਂ ਕਨੈਕਸ਼ਨ ਲੱਗ ਗਏ, ਜਦ ਕਿ ਪਿਛਲੇ ਵਰ੍ਹਿਆਂ ਵਿੱਚ ਨਵੇਂ ਕਨੈਕਸ਼ਨਾਂ ਦਾ ਅੰਕੜਾ 10,000 ਤੋਂ ਕਦੇ ਟੱਪਿਆ ਨਹੀਂ ਸੀ, ਵਧਿਆ ਨਹੀਂ ਸੀ। ਤਾਂ ਇਸ ਢੰਗ ਦੇ ਨਾਲ ਲਗਾਤਾਰ ਕਨੈਕਸ਼ਨ ਕੋਈ ਸਰਕਲ ਲੈ ਲਓ ਚਾਹੇ ਉਸ ਦੇ ਵਿੱਚ ਵਧ ਰਹੇ ਨੇ। ਇਹ ਨਵੇਂ ਮੀਟਰ ਲੱਗਣ ਦਾ ਜਿਹੜਾ ਕਾਰਨ ਇੱਕੋ ਇੱਕ ਹੈ ਕਿ 300 ਯੂਨਿਟ ਤੋਂ ਵੱਧ ਪ੍ਰਤੀ ਮਹੀਨਾ ਨਾ ਕਿਤੇ ਖਪਤ ਹੋ ਜਾਣ, ਜਿਸ ਦੇ ਕਰਕੇ ਫਿਰ ਬਿਜਲੀ ਬਿੱਲ ਪੂਰਾ ਭਰਨਾ ਪੈ ਸਕਦਾ ਹੈ। ਇਸੇ ਦੇ ਡਰ ਖਣੋਂ ਹੀ ਹੁਣ ਬਿਜਲੀ ਦੇ ਜਿਹੜੇ ਬਿੱਲ ਨੇ ਉਹ ਘੱਟ ਆਉਣ ਜਾਂ ਆਉਣ ਹੀ ਨਾ, ਮੁਫਤ ਆਵੇ, ਬਿਜਲੀ ਦਾ ਬਿੱਲ ਨਾ ਭਰਨਾ ਪਵੇ, ਇਸ ਚੱਕਰ ਦੇ ਵਿੱਚ ਲੋਕਾਂ ਨੇ ਵੀ ਇੱਕ ਰਾਹ ਲੱਭ ਲਿਆ। ਹਾਲਾਂਕਿ ਸਰਕਾਰ ਨੂੰ ਵੀ ਚਾਹੀਦਾ ਕਿ ਇਸ ਸਕੀਮ ਨੂੰ ਲੈ ਕੇ ਮੁੜ ਤੋਂ ਪੜਚੋਲ ਕੀਤੀ ਜਾਵੇ। ਹਾਲਾਂਕਿ ਸਰਕਾਰਾਂ ਇਸ ਗੱਲ ਦਾ ਹਮੇਸ਼ਾ ਡਰ ਤੇ ਖੌਫ ਖਾਂਦੀਆਂ ਨੇ ਕਿ ਜੇ ਕਿਤੇ ਇਸ ਸਕੀਮ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਸੋਧ ਕਰ ਦਿੱਤੀ ਤਾਂ ਫਿਰ ਇਹ ਨਾ ਹੋਵੇ ਕਿ ਕੱਲ੍ਹ ਨੂੰ ਵੋਟਾਂ ਦੇ ਵਿੱਚ ਖਮਿਆਜੇ ਭੁਗਤਣੇ ਪੈਣ। ਜਿਵੇਂ ਕਿ ਸਥਾਨਕ ਚੋਣਾਂ ਵੀ ਹੋਣੀਆਂ ਨੇ ਔਰ ਪੰਚਾਇਤੀ ਚੋਣਾਂ ਹੋਣੀਆਂ ਨੇ, ਇਸ ਦੇ ਦੌਰਾਨ ਜੇਕਰ ਦਰਖਾਸਤਾਂ ਆਈਆਂ ਹੋਈਆਂ ਵਾਪਸ ਬੇਰੰਗ ਪਰਤ ਗਈਆਂ, ਮੁੜ ਗਈਆਂ, ਤਾਂ ਫਿਰ ਉਹਨਾਂ ਦੀਆਂ ਵੋਟਾਂ ਜਿਹੜੀਆਂ ਨੇ ਉਹ ਕਿਤੇ ਹੋਰ ਇੱਧਰ ਉੱਧਰ ਹੋ ਸਕਦੀਆਂ ਨੇ। ਇਸੇ ਕਰਕੇ ਸਰਕਾਰ ਸੱਤਾ ਧਿਰ ਦੀ ਜ਼ਿੰਮੇਵਾਰੀ ਜਾਂ ਸਿਰਦਰਦੀ ਹੋਰ ਵੱਧ ਜਾਂਦੀ ਹੈ ਕਿ ਕਿਸੇ ਨੂੰ ਵੀ ਨਾਰਾਜ਼ ਨਾ ਕੀਤਾ ਜਾਵੇ, ਜਿਸ ਦੇ ਕਰਕੇ ਲਗਾਤਾਰ ਆ ਰਹੀਆਂ ਦਰਖਾਸਤਾਂ ਦੇ ਉੱਤੇ ਮੋਹਰ ਲਾਉਣੀ ਹੀ ਜਿਹੜੀ ਆ ਉਹ ਸੰਭਵ ਜਾਪਦੀ ਹੈ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹੋਰ ਕਿੰਨੇ ਕੁ ਬਿਜਲੀ ਖਪਤਕਾਰਾਂ ਦੇ ਜਿਹੜੇ ਘਰੇਲੂ ਕਨੈਕਸ਼ਨ ਨੇ ਉਹ ਵੱਧ ਸਕਦੇ ਨੇ। ਅੰਕੜਾ ਇੱਥੋਂ ਤੱਕ ਹੀ ਨਹੀਂ, ਇਹ ਤਾਂ ਪਿਛਲੇ ਸਰਕਾਰ ਦੇ ਦੌਰਾਨ ਜਿਹੜੇ 7,29,000 ਮੀਟਰ ਵਧੇ ਨੇ, ਪਰ ਪਿਛਲੇ 10 ਵਰ੍ਹਿਆਂ ਦੀ ਗੱਲ ਕੀਤੀ ਜਾਵੇ ਤੇ ਹੈਰਾਨ ਕਰਦਾ ਅੰਕੜਾ, ਪੰਜਾਬ ਵਿੱਚ ਇਸ ਵੇਲੇ ਹਰ ਸ਼੍ਰੇਣੀ ਦੇ ਕੁੱਲ 1.7 ਕਰੋੜ ਕਨੈਕਸ਼ਨ ਨੇ, ਜੋ ਸਾਲ 2014-15 ਵਿੱਚ 83 ਲੱਖ ਸਨ। ਕਰੀਬ 10 ਵਰ੍ਹਿਆਂ 'ਚ ਹੀ 24.11 ਲੱਖ ਕਨੈਕਸ਼ਨ ਨਵੇਂ ਲੱਗ ਚੁੱਕੇ ਨੇ। ਖੇਤੀ ਕਨੈਕਸ਼ਨਾਂ ਦੀ ਗਿਣਤੀ ਵੀ 10 ਸਾਲ ਪਹਿਲਾਂ 12.25 ਲੱਖ ਹੁੰਦੀ ਸੀ, ਯਾਨੀ ਕਿ 12,25,000, ਜੋ ਹੁਣ ਵੱਧ ਕੇ 13,91,000 ਹੋ ਗਈ ਹੈ। ਲਗਭਗ 14 ਲੱਖ ਬਿਜਲੀ ਕਨੈਕਸ਼ਨ ਖੇਤੀ ਮੋਟਰਾਂ ਦੇ ਨੇ। ਸਨਅਤੀ ਜਿਹੜੇ ਕਨੈਕਸ਼ਨ ਨੇ, 10 ਸਾਲ ਪਹਿਲਾਂ 1.25 ਲੱਖ ਕਨੈਕਸ਼ਨ ਹੁੰਦਾ ਸੀ, ਜਿਹੜਾ ਕਿ ਹੁਣ 1.5 ਲੱਖ ਤੋਂ ਵੀ ਅੰਕੜਾ ਪਾਰ ਕਰ ਚੁੱਕਾ ਹੈ। ਜੋ 10 ਸਾਲ ਪਹਿਲਾਂ 9.67 ਲੱਖ ਵਪਾਰਕ ਕਨੈਕਸ਼ਨ ਹੁੰਦੇ ਸਨ, ਉਹ ਹੁਣ ਲਗਭਗ 12.5 ਲੱਖ ਹੋ ਗਏ ਨੇ। ਇਸ ਤਰ੍ਹਾਂ ਚਾਹੇ ਘਰੇਲੂ ਖਪਤਕਾਰ ਨੇ, ਬਿਜਲੀ ਦੀਆਂ ਮੋਟਰਾਂ ਦੇ ਕਨੈਕਸ਼ਨ ਨੇ, ਜਾਂ ਸਨਅਤੀ ਵਪਾਰ ਹੈ, ਜਾਂ ਵਪਾਰਕ ਤੌਰ ਦੇ ਉੱਤੇ ਜਿਹੜਾ ਕਮਰਸ਼ੀਅਲ ਮੀਟਰ ਹੁੰਦਾ ਉਹ ਲੱਗਣ ਦੀਆਂ ਗੱਲਾਂ ਨੇ, ਉਹ ਸਾਰੇ ਕਨੈਕਸ਼ਨਾਂ ਦੀ ਹੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਦਿਖਾਈ ਦਿੱਤਾ ਹੈ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਕੋਈ ਸੁਝਾਅ ਦੇਣਾ ਚਾਹੋ, ਜਾਂ ਬਿਜਲੀ ਦੇ ਜਿਹੜੇ ਬਿੱਲ ਮੁਫਤ ਹੋਣ ਦੇ ਕਰਕੇ ਬਹੁਤ ਸਾਰੀਆਂ ਚੀਜ਼ਾਂ ਸਰਕਾਰ ਨੂੰ ਹੋਰ ਅੱਗੇ ਵਿਸਥਾਰਨੀਆਂ ਪੈ ਰਹੀਆਂ ਨੇ, ਤਾਂ ਲੋਕ ਵੀ ਇਸ ਗੱਲ ਦਾ ਫਾਇਦਾ ਚੁੱਕਣ ਲਈ ਤਿਆਰ ਬੈਠੇ ਨੇ, ਕਿਉਂਕਿ ਸਰਕਾਰ ਦੀ ਸਕੀਮ ਹੈ। ਤਾਂ ਸਰਕਾਰ ਦੀ ਸਕੀਮ ਦੇ ਲਈ ਅਕਸਰ ਹੀ ਕਿਹਾ ਜਾਂਦਾ ਹੈ ਕਿ ਜੇਕਰ ਮੁਫਤ ਤੇਲ ਵੀ ਮਿਲਦਾ ਹੋਵੇ ਤੇ ਉਹ ਵੀ ਜੁੱਤੀ 'ਚ ਪਵਾ ਲੈਣਾ ਚਾਹੀਦਾ ਜੇ ਤੁਹਾਡੇ ਕੋਲ ਭਾਂਡਾ ਵੀ ਨਾ ਹੋਵੇ। ਤਾਂ ਇਸੇ ਦਰਜ ਦੇ ਉੱਤੇ ਇਹ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ। ਹੁਣ ਦੇਖਦੇ ਹਾਂ ਕਿ ਕੰਟਰੋਲ ਕਦੋਂ ਹੁੰਦਾ ਹੈ ਤੇ ਸਰਕਾਰ ਨੂੰ ਹੋਰ ਬਦਲਵੇਂ ਢੰਗ ਦੇ ਵਿੱਚ ਹੋਰ ਕੀ ਕੀ ਢੰਗ ਤਰੀਕੇ ਲੱਭਣੇ ਚਾਹੀਦੇ ਨੇ, ਜਿਸ ਦੇ ਨਾਲ ਇਹਨਾਂ ਸਮੱਸਿਆਵਾਂ ਨੂੰ ਹੱਲ ਕੀਤਾ ਜਾ ਸਕੇ। ਜਦ ਤੱਕ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।